ਤੇ ਬੈ- ਨਾਲੇ ਕੋਕ ਨਹੀਂ ਪੀਣਾ ਜਿਹੜਾ ਲੈ ਕੇ ਆਇਆ? ਮੁੱਛਾਂ ਆ ਗਈਆਂ ਹੈ।
ਮੁੱਛਾਂ ਆ ਗਈ, ਮਾਸ ਨਹੀਂ ਆਉਂਦਿਆ।
ਹਾਂ, ਮਾਸ ਨਹੀਂ ਭੋਰਾ ਆਇਆ, ਮੁੱਛਾਂ ਆ ਗਈਆਂ ਨੇ।
ਹਜੇ ਮਸਲ ਸਟਰੋਂਗ ਨਹੀਂ ਹੋ- ਹੋਣਗੇ ਹਜੇ।
ਦੋ ਤਰ੍ਹਾਂ ਦੇ ਬਿਸਕਿਟ ਲਿਆਏ ਨੇ, ਮੈਂ ਵੀ ਕਹਾਂ ਦੋ ਡੱਬਿਆਂ 'ਚ ਕਿਉਂ ਲਿਆਂਦੇ ਨੇ।
ਹਜੇ ਇੱਕ ਦੋ ਸਾਲ ਮਸ- ਮਸਲਾ ਹੀ ਰਹਿਣਗੇ।
ਅੱਛਾ, ਠੀਕ।
ਫੇਰ ਮਸਲਾ ਤੇ ਕੀ ਮਾਸ ਆ ਜਾਣਾ।
ਹੂੰ, ਆਊਗਾ, ਫੇਰ ਆਊਗਾ।
ਬਿੰ- ਬਿੰਗੋ ਕੀ ਹੈ? ਬਿੰਗੋ ਮੈਡ ਐਂਗਲ ਨੇ ਨਾ, ਇਹ ਸਵਾਦ ਹੁੰਦੇ ਨੇ ਇਹ ਖੱਟੇ ਜਿਹੇ। ਕੀ ਹੋ ਰਿਹਾ? ਇਹ ਸਾਰੇ ਆਪੋ ਆਪਣੇ ਕੰਮੇ ਲੱਗੇ, ਇੱਧਰ ਫੋਨ ਤੇ, ਇੱਧਰ ਲੈਪਟਾਪ ਤੇ, ਉੱਧਰ ਫੋਨ ਤੇ। ਹੈਂ, ਤੁਸੀਂ ਆਏ ਹੋ ਤੇ ਇੰਜੋਏ ਕਰੋ, ਗੱਲਾਂ ਬਾਤਾਂ ਮਾਰੋ। ਹੈਂ, ਬੋਲ ਲੱਗਣ ਆ ਗਿਆ ਤੈਨੂੰ ਫਿਰ ਰੁਪਈਆ ਮੈਨੂੰ ਦੇ ਦਿੱਤੇ ਵਿੱਚ ਸਵਾਈ ਤੇ ਪਾ ਕੇ ਹਜ਼ਾਰ ਰੁਪਈਆ ਦੇ ਦੇ ਤੇ ਲੈ ਜਾ ਸੂਟ ਆਣਾ ਹੁਣ।
ਹੋਰ ਨਹੀਂ ਬਣਦੇ ਨੇ।
ਮੈਨੂੰ ਉੱਚਾ ਹੈ, ਬਾਕੀ ਮੈਂ ਪਾ ਕੇ ਦਿਖਾਨੀ ਆ, ਦੇਖ।
ਉੱਚੇ ਚੱਲਦੇ ਆ।
ਹੂੰ।
ਆਹ ਤੇ ਤੇਰੀ ਭੈਣ ਨੇ ਸਵਾਇਆ ਉੱਚਾ।
ਪਾ ਕੇ ਦਿਖਾ, ਮੈਨੂੰ ਤੇ ਲੱਗਦਾ ਤੁਹਾਨੂੰ ਉੱਚਾ ਹੋਣਾ ਇਹਨਾਂ ਕਿੰਨਾ ਉੱਚਾ ਹੋਣਾ।
ਨਹੀਂ, ਪੱਕਾ ਚਲਾ ਮੜਾ ਨਾਲ।
ਪੱਖਾ ਚੱਲ ਚਲਾ ਲੈ।
ਉਧਰੋਂ ਲਾ ਨੂੰ।
ਉਧਰੋਂ ਥੋੜੀ ਪੱਖਾ, ਉਹ ਪਿੱਛੇ ਆ।
ਹਾਏ, ਮੇਰੀ ਲੱਤ ਤੇ ਝੂੜੀ ਲੜ ਗਈ ਉੱਤੇ।
ਤਬੂੜੀ ਕਿੱਥੋਂ ਆਈ?
ਘਰੇ ਲੜ ਗਈ। ਹਾਏ, ਹੁਣ ਇੱਥੇ ਖੁਰਕ ਹੋ ਕੇ ਹੋਰ ਸੁੱਜੀ ਵੀ ਇੰਨੀ ਖੁਰਕ ਹੁੰਦੀ ਤੇ ਮਜ਼ਾ ਵੀ ਬੜਾ ਆਉਂਦਾ ਖੁਰਕ ਕਰਦਿਆਂ।
ਅੱਛਾ, ਸੁੱਜ ਗਈ? ਖੁਰਕੀ ਜਾ ਫਿਰ।
ਤੇ ਤੁਰਿਆ ਨੀ ਜਾਂਦਾ ਗੋਡੇ ਤੋਂ ਅੰਤਰਾ ਖਿੱਚ ਪੈਂਦੀ।
ਮੈਂ ਚੁੰਨੀ ਸਗੋਂ ਰਹਿ ਗਈ ਲੈਣ ਵਾਲੀ, ਚੁੰਨੀ ਇਹਦੇ ਨਾਲ ਪਿੰਕ ਹੈ। ਦਮਨ ਦਾ ਸੂਟ ਦਿਖਾਨੀ ਆ ਮੈਂ ਤੈਨੂੰ।
ਆਹੀ ਰੱਖ ਲਈ ਚੁੰਨੀ ਮੇਰੇ।
ਅੱਜ ਬਰਥਡੇ ਤੇ ਤੁਸੀਂ ਬੈੱਡ ਸੱਜ ਕੇ ਬਹਿਣਾ।
ਅੱਜ ਅਸੀਂ ਸਵੇਰ ਦਾ ਜਿੰਮੀ ਭਾਜੀ ਵੀ ਬੈੱਡ ਤੇ ਪਿਆ ਹੋਇਆ ਸੀ, ਰਾਤ ਤੇ ਅਸੀਂ ਵੀ ਬੈੱਡ ਤੇ ਹੀ।
ਅਸੀਂ ਜਿੰਮੀ ਭਾਜੀ ਕੋਲ।
ਆਪਾਂ ਆਪਾਂ ਜੀ ਦੇਖੋ ਬਰਥਡੇ ਇਹਨਾਂ ਦਾ, ਪਰ ਅਸੀਂ ਅੱਜ ਸੈਲੀਬ੍ਰੇਟ ਨਹੀਂ ਕਰਨਾ, ਅਸੀਂ ਉਨੱਤੀ ਨੂੰ ਕਰਾਂਗੇ, ਕਿਉਂਕਿ ਹੁਣ ਦਮਨ ਦਾ ਹੈਗਾ ਉਨੱਤੀ ਦਾ ਬਰਥਡੇ।
ਹਾਂ,
ਆਹ ਦੇਖੋ, ਆਹ ਅੱਗੇ ਦੇਖ ਕੀ ਚੱਲਣ ਡਿਆ।
ਸਹੀ ਸਹੀ ਗੱਲ ਹੈ।
ਇਕੱਠਾ ਹੀ ਕਰਾਂਗੇ।
ਤੁਸੀਂ ਨੇਲ ਪੇਂਟ ਵੀ ਸਾਡੇ ਘਰੇ ਆ ਕੇ ਲਾ ਰਹੇ ਹੋ, ਹੈਂ?
ਸਾਰੇ ਹੀ ਸਾਰਾ ਕੁਝ।
ਟਾਈਮ ਨਹੀਂ ਨਾ ਲੱਗਦਾ ਹੈਗਾ ਆਪਣੇ ਘਰੇ, ਆਪਣੇ ਘਰੇ ਟਾਈਮ ਨਹੀਂ ਲੱਗਦਾ।
ਹੈਂ, ਮੈਂ ਨਹੀਂ ਪੁੱਛ ਹੈਂ। ਅੱਛਾ, ਉਰੇ ਟਾਈਮ ਲੱਗਿਆ ਤੁਹਾਨੂੰ ਹੈ ਨੇਲ ਪੇਂਟ ਲਾਉਣ ਦਾ।
ਨਹੀਂ ਟਾਈਮ ਲੱਗਿਆ ਸਾਨੂੰ ਤੇ।
ਤੇ ਰੋਟੀ ਪਾਣੀ ਸਾਡਾ ਰੈਡੀ ਹੈ ਜੀ, ਰੋਟੀ ਪਾਣੀ ਬਸ ਅਸੀਂ ਤਿਆਰੀ ਕਰਨ ਲੱਗੇ ਆ। ਬਹਿ ਗਈਆਂ ਸੱਜ ਕੇ ਦੇਵੀਆਂ।
ਹਾਏ, ਮੈਂ ਰਜਿਸਟਰ ਲੈ ਕੇ ਨਹੀਂ ਆਈ ਬੁਟੀਕ ਵਾਲਾ।
ਕੀ ਨਹੀਂ ਲੈ ਕੇ ਆਈ?
ਬੁਟੀਕ ਵਾਲੀ ਉਹ ਰਜਿਸਟਰ ਨਹੀਂ ਲੈਂਦਾ ਹੈਗਾ। ਆ ਆ ਕਰ ਕਰਕੇ ਦਿਖਾ ਮੈਨੂੰ, ਜੇ ਕਰ ਸਕਦੀ ਆ।
ਚੱਲ ਕੋਈ ਗੱਲ ਨੀ।
ਲੱਗਾ ਰਹਿ।
ਆਹੋ।
ਕੀ ਹੋਇਆ ਤੈਨੂੰ?
ਹੋ ਰਿਹਾ।
ਉਹ ਹਰਕਤਾਂ ਪੁੱਠੀਆਂ।
ਲੈ ਬਸ ਪੁੱਠੇ ਕੰਮ ਤੇ।
ਪਹਿਲਾਂ ਉੱਥੇ ਬੈਠੀ ਤੂੰ ਉੱਥੇ ਬੈਠਾ ਸੀ ਇਹ। ਇਹ ਨੱਕ ਵਿੱਚ ਵੜ ਕੇ ਤੇ।
ਹਾਂ, ਹੁਣ ਇੱਧਰ ਆ ਗਿਆ ਤੇਲਾ।
ਓਏ ਨੋ ਨੋ।
ਇਹ ਰੰਨਾ ਚ ਧੰਨਾ ਬੈਠਾ ਇਹ, ਹਨਾ ਪਤਾ ਹੈ।
ਹਾਂ, ਉਹੀ ਕੰਮ ਹੋਇਆ ਫਿਰ ਨਾ ਤਾਂ ਹੋਇਆ ਪਿਆ ਏ।
ਅਰੇ ਖਦਰਾ ਏ ਏ ਓ
ਹਾਂ, ਚਲੋ ਲਿਆਈਏ ਰੋਟੀ, ਖਾਈਏ ਫਿਰ ਆਪਾਂ।
ਰੋਟੀ ਰੋਟੀ।
ਹੋ ਜਾਓ ਰੈਡੀ। ਮੂੰਹ ਦੇਖ ਕਿਵੇਂ ਕਰਨ ਡਿਆ। ਨਹੀਂ, ਤੁਸੀਂ ਵਿਚਾਲੇ ਬੈਠੇ ਚੁੱਪ ਕਰਕੇ, ਕੀ ਗੱਲ? ਸਵੇਰੇ ਫਿਰ ਨਹੀਂ ਛੁੱਟੀ, ਅੱਜ ਰਾਤ ਰਹਿਣਾ ਸਾਡੇ ਕੋਲ ਕਿ ਅਜੇ ਕੋਈ ਪਤਾ ਨਹੀਂ ਪਾਪਾ ਦਾ, ਪਾਪਾ ਨੇ
ਰਹਿਣ ਕੀ ਪਤਾ ਹੁਣ ਪਾਪਾ ਨੂੰ ਲੈ ਕੇ ਸ਼ੁਰਲੀ ਵਾਂਗੂ ਡਾਕ ਲੈ ਜਾਣਾ ਸਾਨੂੰ।
ਉਹੀ ਹੈ ਨਾ।
ਮੈਂ ਰਹਿ ਜਾਂਦਾ, ਤੁਸੀਂ ਜਾਓ।
ਕਹਿਣਾ ਚਲੋ ਤੂੰ ਤੇ ਰਹਿ ਇੱਥੇ, ਵਾਕਈ ਸ਼ਾਂਤੀ ਆਵੇ ਚਾਰ ਦਿਨ।
ਹਾਏ, ਕਹਿ ਕਹਿੰਦਾ ਰਹਿ ਜਾਓ ਨਾ, ਕਹਿੰਦਾ ਤੁਸੀਂ ਇੱਥੇ।
ਉਹਦੇ ਰਾਤ ਨੂੰ ਵੀ ਸਾਡਾ ਦਿਮਾਗ ਖਰਾਬ ਆ, ਇੱਧਰ ਮੇਰੇ ਕਮਰੇ 'ਚ ਆ ਜਾਓ ਪਰਨੀਤ, ਮੇਰੇ ਕਮਰੇ 'ਚ ਪੈ ਜਾਓ।
ਤੁਸੀਂ ਅੱਜ ਫਿਰ ਕਿੱਥੇ ਸੋਵੋਗੇ?
ਆਈ
ਕਿੱਥੇ ਸੋਵੋਗੇ? ਲੈ ਦੱਸੋ, ਅਵਤਾਰ ਪਾਪਾ ਨਾਲ ਕਿ ਸੋਨੂ ਮੰਮਾ ਨਾਲ?
ਕਿਹਦੇ ਨਾਲ ਸੋਏਗਾ ਪਤਾ ਕਿੱਥੇ ਰਹਿ ਗਿਆ।
ਦਮੂ।
ਲੈ,
ਨਹੀਂ, ਤੁਸੀਂ ਨਿਕਲੋ, ਜਾਓ ਆਪਣੇ ਘਰਾਂ ਨੂੰ ਜਾਓ।
ਲੈ ਹੁਣ ਦਮੂ ਨਾ ਜੁੰਬਾ।
ਚਲੋ ਚਲੋ।
ਹਾਂ, ਦਮ ਪੂਰਾ ਸੋਏਗਾ ਤੂੰ।
ਨਹੀਂ, ਆਪਣੇ ਘਰੇ ਜਾਓ।
ਦਮ ਪੁਲਾ।
ਇੱਥੇ ਨਾ ਚੱਲ ਪੁੱਤ, ਮਸ਼ੀਨ ਤੋਂ ਡਿੱਗ ਜਾਏਗਾ।
ਐ ਲਿਖਦਾ।
ਲੈ, ਡਿੱਗ ਜਾਏਗਾ।
ਕੱਟ ਕੇ ਇੱਥੋਂ ਦਬ ਤੇ ਆਈ।
ਕਿੱਥੇ ਰੱਖੇ ਅਲਮਾਰੀ? ਮਾਰੀ ਜਾਂਦਾ।
ਹਨੂਮਾਨ ਜੀ ਹੱਥ ਚ ਹੁੰਦਾ ਮੋਦਕ ਹਨਾ, ਚੱਕ ਕੇ ਖਾ ਲੈ ਹਨਾ, ਖਾ ਲੈ ਹਨਾ।
ਦਮਨ ਲੋ ਦਾ ਉਹ ਚੀਜ਼ ਤਾਂ ਕਰਦੇ ਸੌਕਸ ਹੀ ਲੱਭੀ।
ਹਾਂ, ਉਧਰ ਆਖੀ ਦਮਨ ਕਿੰਨਾ ਸੋਹਣਾ ਹੈ।
ਆ ਦੇਖ, ਇੱਥੇ ਸੌਕਸ ਪਏ ਆ ਦੇ।
ਇਹ ਵਾਲੇ ਛੋਟੇ ਨੇ।
ਆ ਦੇਖ, ਆ ਵਾਧੂ।
ਡਬਲ ਟੈਨ ਬਿਗੜੀ ਜੱਟਾਂ ਦਾ ਕਿੱਲਾ ਕਾਲੀ
ਧੌਣ ਵਿੱਚ ਕਿੱਲਾ, ਬਰੈਂਪਟਨ ਵਿਗੜੇ ਉਹ ਜੱਟਾਂ ਦਾ ਆ ਕਿੱਲਾ। ਕਾਲੇ ਸ਼ੀਸ਼ੇ ਬੇਸ ਨਾਲ ਹੁੰਦੇ ਵਾਈਬ੍ਰੇਟ।
ਕੋਈ ਨਹੀਂ ਪੁੱਤ, ਇੱਥੇ ਬਹਿ ਜਿਓ।
ਪਤਾ ਨਹੀਂ ਬਹਿਣਾ
ਆਹ ਦੇਖ ਇੱਧਰ, ਮੈਂ ਮੈਂ ਵੀ ਤਾਂ ਆਈ ਹਾਂ ਜੁੜੇ ਨਾਲ ਹੀ।
ਤੇਰੇ
ਉਹਨਾਂ ਨੇ ਕਿਹੜਾ ਪਟਕਾ ਬੰਨਿਆ ਦੇ।
ਜਿਹੜਾ ਪਟ ਮੈਂ ਤਾਂ ਪਟਕਾ ਬੰਨਿਆ ਹੋਇਆ।
ਕੋਈ ਨਹੀਂ, ਇੱਥੇ ਹੀ ਬਹਿ ਜਾ ਗੱਡੀ 'ਚ।
ਮੈਨੂੰ ਤਾਂ ਕੁਛ ਪਤਾ ਨਹੀਂ, ਮੈਂ ਤਾਂ ਪਾਓ।
वे तो ठीक है, मैं शायद पता चल गया, कुछ बोली होगी तभी पता।
ਉਹ ਦੇਖੋ ਉੱਧਰ ਤੁਸੀਂ।
ਓਏ
ਪਾ ਦਮੂ ਜੁੱਤੀ।
ਹਾਂਜੀ।
ਆਪਣੀ ਸੁਣ ਪਾਪਾ।
ਲਓ ਜੀ, ਰੋਟੀ ਪਾਣੀ ਖਾ ਲਿਆ ਤੇ ਇੱਧਰ ਜਾਣ ਦੀ ਤਿਆਰੀ ਹੋ ਗਈ ਤੇ ਨਾਲ ਦਮਨ ਵੀ ਤਿਆਰ ਹੋ ਗਈ, ਕਹਿੰਦੀ ਮੈਂ ਵੀ ਜਾਣਾ। ਜੁੱਤੀ ਲੱਭੀ ਇਹ ਤੱਕ।
ਸੋਚਿਆ ਸੀ ਕੀ ਤੇ ਕੀ ਹੋ ਗਿਆ। ਅਸੀਂ ਐਵੇਂ ਅਸੀਂ ਐ ਸੋਚਿਆ ਸੀ ਵੀ ਅਸੀਂ ਉਰੇ ਰਵਾਂਗੇ ਤੇ ਉਹ ਉਲਟੀ ਹੋ ਗਿਆ ਕੰਮ।
ਦਮਨ, ਮੇਰੀ ਜੁੱਤੀ ਪਾਈ ਕਿੱਥੇ ਆ? ਦਮਨ ਨੂੰ ਪਾਣੀ ਪੈਰਾਂ 'ਚ। ਹਾਂ ਹਾਂ
ਚਲੋ।
ਮੰਜਾ ਸਾਰਾ
ਕੋਈ ਫੋਨ ਤੇ ਬਿਜ਼ੀ ਹੈ, ਕੋਈ ਫੋਨ ਚ ਚਲਾਉਣ ਤੇ ਬਿਜ਼ੀ ਹੈ, ਕੋਈ ਕੁਛ ਕਹਿ ਰਿਹਾ ਵੀ ਤਿਆਰ ਹੋ ਜਾਓ, ਕੋਈ ਕੁਛ, ਕੋਈ ਕੁਛ। ਤੇ ਬਸ ਹੁਣ ਅਸੀਂ ਜਾਣ ਦੀ ਤਿਆਰੀ ਕਰਦੇ ਹਾਂ ਤੇ ਬਾਏ ਬਾਏ ਦੇ।
हाँ।
ਆਇਆ ਕਿੰਨੇ ਪਰਸੈਂਟ ਹੈ ਯਾਰ? ਆ ਦੇਖੋ, ਮੈਂ ਇਹਦੇ ਹਾਲਾਤ ਦੇਖੋ ਫੋਨ ਦੇ ਜਮੀ ਇਧਰੋਂ ਆ ਤੇ ਇਧਰੋਂ
चलो, तुम्हें क्या करना है, तुम अभी बच्चे हो।
ਦਮਨ ਲੈ ਲੈ
ਸਕਰੀਨ ਟੁੱਟੀ ਪਈ ਹੈ।
हाँ जी।
ਸਕੂਲ ਦਾ ਟੈ- ਆਪਣਾ ਸਾਰਾ ਸਮਾਨ, ਡਰੈਸ।
ਉਹ ਇੱਕ ਵਰਦੀ ਰਹਿ ਗਈ, ਵਰਦੀ ਲੈ ਗਏ।
ਟੀ ਟੌਪ ਰਹਿੰਦਾ ਤੇ
ਮੰਮਾ ਨੇ ਚੱਕੇ ਨੇ ਲਿਫਾਫੇ ਡਰੈਸ ਵਾਲੇ।
ਅੱਛੀ ਆ ਮੇਰੇ ਮਾਰੇ।
ਹਨੇਰਾ ਹੋਇਆ ਪਿਆ, ਲਾਈਟ ਲਾ ਲਓ ਬਾਹਰ ਨਹੀਂ।
ਸਹੀ ਗੱਲ ਹੈ।
ਦਮਨ, ਸਵੇਰੇ ਆ ਜਾਈਂ ਚੰਗਾ, ਟਿਊਸ਼ਨ ਜਾਣਾ।
ਪੱਕਾ ਦੀਦੀ, ਟਿਊਸ਼ਨ ਜਾਣਾ ਹੈ।
ਫੜੀ।
ਏਦਾਂ ਬਣਾਈ ਸੀ ਵੀਡੀਓ, ਏਦਾਂ ਬਣਾਈ ਸੀ ਵੀਡੀਓ ਨਾ।
ਹਾਏ, ਆ ਦੇ ਉਧਰ ਦੇ, ਉਧਰ ਦੇ। ਐਵੇਂ ਬਣਾਈ
ਸਹੀ ਗੱਲ ਹੈ।
ਗੱਡੀ ਬੜੀ ਵੱਡੀ ਤੁਹਾਡੀ, ਕਦੋਂ ਲਈ?
ਇਹ ਬਸ ਇਹ ਲੇਟੈਸਟ ਮਾਡਲ ਲਿਆ, ਇਹ ਦੋ ਹਜ਼ਾਰ ਚੌਵੀ ਲਿਆ।
ਠੀਕ ਹੈ। ਦਮਨ, ਪਾ ਸਵੇਰੇ ਆ ਜਾਈਂ ਚੰਗਾ, ਕੰਮ ਕਰ ਲਈ ਜਾ ਕੇ। ਕੰਮ ਦਾ ਪਾਪਾ ਨੇ ਗਾਲਾਂ ਕੱਢਣੀਆਂ, ਪਾਪਾ ਬਿਜ਼ੀ ਨੇ।
ठीक है।
ਮੈਂ ਕਹਿਣਾ ਪ- ਚਲਾ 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 ਚਲਾ,
ठीक है, ठीक
ਲੋ ਲੋ ਲੋ।
ਇਹਦਾ ਚਾਅ ਲਾ ਇਹਦਾ।
ਈਗੂ।
चलो, ब्रेक मारो कस के।
ਈਗੋ। ਉਹ ਮਾਰਿਓ
ਐ ਨੀ ਝੂਠਾ ਦਬਦਾ।
ਐ ਜੱਟ ਕੇ ਟਾਲੀ ਤੇ ਕਹ ਮੱਛੇ ਵਰਗਾ ਹੈ, ਕਿਤੇ ਡਿੱਗ ਜੂ ਕਹ।
ਮਾਰਿਓ, ਮੈਂ ਕਰਿਓ ਕਰਿਓ ਕਰਿਓ।
ਸਵਰਾਜ ਨਹੀਂ ਦਬਦਾ।
ਹਾਂ, ਕਹਿੰਦਾ ਸਵਰਾਜ ਨਹੀਂ ਦੱਬਦਾ ਕਹ, ਕਹਿੰਦਾ।
ਡਰੈਸ ਰੱਖ ਲਈ ਨਾ ਥੋੜੀ ਜਿਹੀ।
ਆਹ ਗੱਡੀ ਵੀ ਬੈਠ ਕੋ ਦਿੱਤਾ ਹੁਣ।
ਆ ਜਿਹੜਾ ਸਮਾਨ ਬੈਠ ਮੈਂ ਚੁੱਕ ਲੈ।
ਵੀਰੇ ਦਿਖਾਈ।
ਹਾਂ ਹਾਂ, ਲੈ ਲੈ ਮੇਰਾ।
ਉਹ ਡਿਗਰੀ ਟਰੱਕ ਵਾਲੇ ਧੌਣ ਵਿੱਚ ਗੱਲਾਂ, ਬੈਮਟਨ ਬਿਗੜੀ ਉਹ ਜੱਟਾਂ ਦਾ ਅਕਲਾ, ਹਰੇ ਕੀ ਜੇ ਬੇਸਾਂ ਦੇ ਹੁੰਦੇ ਵਾਈਬ੍ਰੇਟ, ਲਾਲ ਲਾਲ ਅੱਖਾਂ ਦਾ ਚਿਹਰਾ ਹੋਈ ਜਾਂਦਾ ਹੈ, ਜਿਵੇਂ ਜਿਵੇਂ ਅੰਬਰਾਂ ਹਨੇਰਾ ਹੋਈ ਜਾਂਦਾ ਹੈ।
ਯਾਰ ਮੈਂ ਮੈਨੂੰ ਤੇਰੇ ਫਤਿਹ ਵਾਲੇ ਸ਼ੂਜ਼ ਬਹੁਤ ਸੋਹਣੇ ਲੱਗੇ ਯਾਰ, ਸੱਚੀ।
ਕੀ ਕਰਨਾ ਹੈ ਰੋਟੀ ਖਾਣ?
ਹਾਂਜੀ, ਵੀਡੀਓ ਬਣਾਉਣ ਆਇਆ।
ਆ ਜੀ ਨਾਲ ਬਹੁਤ ਘੈਂਟ ਲੱਗਣਗੇ।
ਬਰਥਡੇ ਗਰਲ ਚੱਲੀਆਂ ਨੇ, ਬਰਥਡੇ ਸੈਲੀਬ੍ਰੇਟ ਕਰ ਲਿਆ ਆਪਾਂ ਨੇ।
ਲਓ ਫੜੋ ਮਾ।
ਅੱਜ ਕਾਕੇ ਹੁਣੀ ਆਏ ਸੀ, ਕਾਕੇ ਹੁਣੀ ਆਏ ਸੀ ਅੱਜ।
ਹੈਂ ਕਾਕੇ ਵਾਲੀ ਕਾਕੇ ਕਾਕੀ ਦੀ ਗੱਡੀ ਚ ਆਏ ਹਨ।
ਮੈਂ ਨਹੀਂ ਜਾਂਦੀ, ਮੈਂ ਤੇ ਜਾਣਾ ਜਿੱਦਾਂ ਕਿ ਕਾਕੇ ਹੁਣੀ ਗੱਡੀ।
ਹਾਂ, ਬਰਥਡੇ ਗਰਲ ਚੱਲੀਆਂ, ਬਾਏ, ਹੈਪੀ ਬਰਥਡੇ।
ਮੇਰਾ ਵੀ ਆਉਣ ਵਾਲਾ ਉਨੱਤੀ ਨੂੰ।
ਉਨੱਤੀ ਨੂੰ ਦਮਨ ਦਾ, ਉਦੋਂ ਹੀ ਸੈਲੀਬ੍ਰੇਟ ਕਰਾਂਗੇ ਆਪਾਂ।
ਉਹ ਨਹੀਂ ਕਰਾਂ ਕੇਕਾਂ ਛੇਕੀਆਂ ਉਦੋਂ ਹੀ ਕੱਟਾਂਗੇ ਕਾਕਿਆਂ ਦੀਆਂ ਸਾਰੇ।
ਹਾਂ ਹਾਂ
ਹੂੰ ਰਿੰਗ ਲੈ ਲਓ, ਲਿੰਗ ਲਿੰਗ ਲਿੰਗ।
ਆ ਜੀ ਸਵੇਰੇ ਪੱਕਾ ਦਮਨ। ਗੱਡੀ ਦੀ ਆਵਾਜ਼ ਹੈ ਨਹੀਂ।
ਇਹ ਲਿਫਟਾਂ ਵਿੱਚ ਵੀ ਬਾਸੀ ਦੀ ਗੱਡੀ ਇਹ।
ਚੱਲ ਹੁਣ ਨਾ ਨਹੀਂ ਬੈਠੀ ਮਾਸ ਪੂਰੀ ਬੋਲੀ ਹੋਣਾ।
ਆਹੋ ਹਾਂ
ਲੈ ਇਧਰੋਂ ਇੰਨੇ ਬੰਦ ਕਰ ਲਈ ਹੈ ਯਾਰ।
ਲੈ ਖੋਲੋ, ਮੁੰਡੇ ਨੂੰ ਬਿਠਾਣਾ ਨਹੀਂ, ਰਹਿ ਜਾ ਨਹੀਂ ਤੂੰ ਮੇਰੇ ਕੋਲ।
ਆ ਸੂਟ ਸੋਹਣਾ ਹੈ ਨਾ?
ਇੱਕ ਸੋਹਣੀ ਏ ਸ਼ਿਕਾਗੋ ਕੌਡੀ ਕੱਪ ਕਰਵਾਇਆ।
ਹੂੰ ਇਹ ਕੀ ਕਿਹੜੇ ਸੂਟ ਨੇ ਇਹ? ਕੱਪੜਾ ਕੀ ਹੈ?
ਹੈ ਕ੍ਰਸ਼ ਕਾਟਨ।
ਮੈਂ ਵੇਖੇ, ਮੈਨੂੰ ਸੋਹਣੇ ਲੱਗੇ। Crush cotton. ਲੈ ਮੇਰੇ ਲਈ ਵੀ ਇੱਕ ਬਣਵਾ ਦੀ ਐਵੇਂ ਦਾ, ਮੇਰੇ ਲਈ ਐਵੇਂ ਦਾ ਬਣਾ ਦੀ।
ਸਾਰੇ ਸੇਲ ਹੋ ਗਏ।
ਬਾਏ।
ਆਹੀ ਦੇ ਦੇ ਕਾਲਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ ਜੀ। ਤੇ ਕੱਲ ਅਮਨ ਹੋਰੀ ਚਲੇ ਗਏ, ਉਸ ਤੋਂ ਬਾਅਦ ਤੁਸੀਂ ਰਾਤ ਤੋਂ ਬਾਅਦ ਅਸੀਂ ਵਲੌਗ ਸ਼ੂਟ ਨਹੀਂ ਕੀਤਾ। ਉਹ ਚਲੇ ਗਏ ਤੇ ਦਿਲ ਹੀ ਨਹੀਂ ਲੱਗਿਆ ਨਾ ਵਲੌਗ ਸ਼ੂਟ ਕਰਨ ਨੂੰ ਕੀਤਾ, ਦਿਲ ਹੀ ਨਹੀਂ ਕੀਤਾ ਹੈਗਾ। ਤੇ ਇੱਧਰ ਸਵੇਰ ਦੇ ਆਪਾਂ ਸਾਰੇ ਕੰਮ ਕਾਰ ਖਤਮ ਕਰ ਲਏ, ਕੱਪੜੇ ਧੋ ਕੇ ਰੱਖਤੇ ਨੇ। ਅਵਤਾਰ ਵੀ ਆਫਿਸ ਚਲੇ ਗਏ, ਦਮਨ ਵੀ ਸਕੂਲ। ਤੇ ਟਾਈਮ ਦੁਪਹਿਰ ਦਾ, ਦੁਪਹਿਰੇ ਮੈਂ ਵਲੌਗ ਸ਼ੁਰੂ ਕਰ ਰਹੀ ਹਾਂ ਤੇ ਮੈਂ ਬਣਾਉਣ ਲੱਗੀ ਹਾਂ ਜੀ ਨਮਕੀਨ ਚੌਲ। ਤੇ ਅੱਜ ਤੁਹਾਨੂੰ ਕੁਝ ਚੇਂਜ ਲੱਗ ਰਿਹਾ ਹੋਣਾ ਮੇਰੇ 'ਚ ਕਿ ਅੱਜ ਨਾ ਮੈਂ ਕਲਰ ਲਾ ਲਿਆ ਵਾਲਾਂ ਨੂੰ, ਤੇ ਕਲਰ ਮੈਂ ਲਾਇਆ ਜੀ ਗਾਰਨੀਅਰ ਦਾ, ਤੇ ਹਜੇ ਤੱਕ ਤਾਂ ਕੋਈ ਐਲਰਜੀ ਵਗੈਰਾ ਨਹੀਂ ਹੋਈ। ਤੇ ਬਾਕੀ ਅੱਗੇ ਦੇਖਦੇ ਹਾਂ। ਵੈਸੇ ਇੱਕ ਪਿਛਲੀ ਤੋਂ ਪਿਛਲੀ ਵਾਰ ਜਿਹੜਾ ਮੈਂ ਮੈਟ੍ਰਿਕਸ ਦਾ ਕਲਰ ਯੂਜ਼ ਕੀਤਾ ਸੀ, ਉਹਦੇ ਨਾਲ ਮੈਨੂੰ ਦੂਜੇ ਦਿਨ ਐਲਰਜੀ ਹੋਈ ਸੀ ਤੇ ਕਾਫੀ ਵਾਈਟ ਹੋਏ ਪਏ ਸੀ ਵਾਲ। ਤੇ ਅੱਜ ਗਾਰਨੀਅਰ ਦਾ ਲਾਇਆ ਮੈਂ ਕਲਰ, ਬਾਕੀ ਦੇਖਦੇ ਹਾਂ। ਜਿਹੜੀ ਮਹਿੰਦੀ ਤੁਸੀਂ ਕਹਿੰਦੇ ਸੀ, ਉਹ ਮਹਿੰਦੀ ਨਾ ਹੁਣ ਮੈਨੂੰ ਮਾਰਕੀਟ 'ਚ ਮਿਲੀ, ਤੇ ਇਸ ਕਰਕੇ ਮੈਨੂੰ ਮਜਬੂਰਨ ਕਲਰ ਲਾਉਣਾ ਪਿਆ। ਹੁਣ ਦੇਖਦੇ ਹਾਂ, ਜੇ ਤੇ ਅਗਰ ਅਲਰਜੀ ਹੋ ਗਈ ਫਿਰ ਤਾਂ ਬਹੁਤ ਕੰਮ ਹੋ ਜਾਣਾ ਖਰਾਬ। ਤੇ ਵੇਟ ਕਰਦੇ ਹਾਂ ਸ਼ਾਮ ਤੱਕ ਦਾ। ਤੇ ਚੌਲ ਚੂਲ ਬਣਾ ਕੇ ਆਪਾਂ ਰੱਖ ਦਈਏ ਕਿ ਦਮਨ ਆਉਣ ਵਾਲੀ ਹੈ, ਦਮਨ ਨੇ ਆ ਜਾਣਾ। ਤੇ ਦਮਨ ਕੱਲ ਨਾਲ ਚਲੀ ਗਈ ਸੀ, ਤੁਸੀਂ ਵੇਖਿਆ ਵਲੌਗ ਦੇ ਵਿੱਚ। ਤੇ ਹੁਣ ਦਮਨ ਇੱਧਰ ਆਏਗੀ ਕਿਉਂਕਿ ਦਮਨ ਨੇ ਸ਼ਾਮ ਨੂੰ ਚਾਰ ਵਜੇ ਟਿਊਸ਼ਨ ਜਾਣਾ ਹੁੰਦਾ। ਤੇ ਬਸ ਐਵੇਂ ਹੀ ਚੱਲਦਾ ਰਹਿੰਦਾ। ਕੱਲ ਖੂਬ ਰੌਣਕਾਂ ਲੱਗੀਆਂ ਸੀ ਤੇ ਅੱਜ ਅਸੀਂ ਫਿਰ ਸੁੰਨੇ ਜੇ, ਤੇ ਅੱਜ ਫਿਰ ਅਸੀਂ ਸੁੰਨੇ ਜੇ ਹੋ ਕੇ ਬਹਿ ਗਿਆ। ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਤੇ ਓਨਾ ਚਿਰ ਆਪਾਂ ਦਮਨ ਦਾ ਕਰਦੇ ਹਾਂ ਵੇਟ। ਇੱਧਰ ਮੇਰੇ ਪਿਆਜ਼ ਹੋ ਗਏ ਨੇ ਬਰਾਊਨ ਜਿਹੇ ਕਲਰ ਦੇ, ਤੇ ਆਪਾਂ ਚੌਲ ਬਣਾ ਲਈਏ ਨਮਕੀਨ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਚੌਲ ਆਪਾਂ ਨੇ ਇੱਧਰ ਚੌਲ ਆਪਾਂ ਨੇ ਭਿਉਂ ਕੇ ਰੱਖੇ ਹੋਏ ਨੇ, ਬਸ ਚੌਲ ਬਣਾ ਲਾਂ ਮੈਂ।
ਆਪਾਂ ਰੱਖਤੇ ਤੇ ਓਨਾ ਚਿਰ ਬਹਿ ਕੇ ਦਮਨ ਦਾ ਵੇਟ ਕਰਦੇ ਹਾਂ। ਤੇ ਇੱਕ ਗੱਲ ਤੁਹਾਡੇ ਨਾਲ ਮੈਂ ਹੋਰ ਕਰਨੀ ਹੈ, ਤੇ ਆ ਜਿਹੜੇ ਕਾਫੀ ਕਮੈਂਟ ਆ ਰਹੇ ਨੇ, ਚੰਗੇ ਵੀ ਬਹੁਤ ਕਮੈਂਟ ਆ ਰਹੇ ਨੇ, ਤੇ ਵਿੱਚ ਤੁਹਾਨੂੰ ਪਤਾ ਕੁਝ ਜਦੋਂ ਕੁਝ ਚੰਗਾ ਹੋਏ ਤਾਂ ਕੁਝ ਮਾੜਾ ਵੀ ਹੁੰਦਾ ਹਨਾ, ਤੇ ਵਿੱਚ ਮਾੜੇ ਵੀ ਕਮੈਂਟ ਬਹੁਤ ਆ ਰਹੇ ਨੇ, ਤੇ ਕਾਫੀ ਦਿਨਾਂ ਤੋਂ ਮਤਲਬ ਰੀਡ ਨਹੀਂ ਕਰ ਪਾ ਰਹੇ, ਨਾ ਰਿਪਲਾਈ ਹੋ ਰਿਹਾ, ਤੇ ਅੱਜ ਕੋਸ਼ਿਸ਼। ਚਲੋ ਜੀ, ਇੱਧਰ ਮੇਰੇ ਚੌਲ ਆ ਗਏ ਨੇ ਤੇ ਦਮਨ ਸਾਡਾ ਹਜੇ ਆਇਆ ਨਹੀਂ। ਟਾਈਮ ਸਾਢੇ ਤਿੰਨ ਦਾ ਹੋਣ ਵਾਲਾ, ਦਮਨ ਨੇ ਆਉਣਾ ਚਾਰ ਵਜੇ, ਤੇ ਮੈਂ ਕਿਹਾ ਚਲੋ ਮੈਂ ਖਾ ਲੈਂਦੀ ਹਾਂ। ਤੇ ਮੈਂ ਦਹੀਂ ਨਹੀਂ ਨਾਲ ਲੈਂਦੀ, ਮੈਂ ਸਿਰਫ ਥੋੜ੍ਹਾ ਜਿਹਾ ਘਿਓ ਪਾ ਕੇ ਫਿਰ ਖਾਂਦੀ ਹਾਂ। ਬਹੁਤ ਵਧੀਆ ਬਣੇ, ਟੇਸਟੀ ਵੀ ਨੇ। ਲਓ ਜੀ, ਸਾਡਾ ਦਮਨ ਆ ਗਿਆ, ਨਾਲੇ ਪਿੰਡ ਜਾ ਆਇਆ, ਮਿਲ ਕੇ ਆ ਗਿਆ ਪਿੰਡ ਵਾਲਿਆਂ ਨੂੰ, ਨਾਲੇ ਪਿੰਡ ਵਾਲੇ ਕੱਲ੍ਹ ਇੱਥੇ ਆਏ ਹਨ।
ਵੈਸੇ ਹੀ ਜਾਣਾ ਸੀ ਪਿੰਡ ਮੈਂ ਤਾਂ।
ਲਓ ਰੋਟੀ ਲਓ ਆਪਣੀ, ਖਾਓ।
Thank you.
ਕੱਪੜੇ ਫਟਾਫਟ ਚੇਂਜ ਕਰੋ, ਟਿਊਸ਼ਨ ਦਾ ਟਾਈਮ ਹੋ ਰਿਹਾ। ਦੇਖ ਲਓ, ਦਮਨ ਨੇ ਵੀ ਰੋਟੀ ਪਾਣੀ ਖਾ ਲਿਆ ਤੇ ਅੱਜ ਸਾਢੇ ਚਾਰ ਹੋ ਗਏ ਟਿਊਸ਼ਨ ਵਾਸਤੇ, ਤੇ ਮੈਂ ਵੀ ਦਮਨ ਨਾਲ ਜਾਣਾ ਥੋੜ੍ਹਾ ਜਿਹਾ ਬ- ਬਾਜ਼ਾਰ। ਮੈਂ ਕਿਹਾ ਦਮਨ ਮੈਨੂੰ ਉੱਥੇ ਉਤਾਰ ਦੀ, ਤੇ ਅ- ਅਵਤਾਰ ਕਹਿੰਦੇ ਸੀ ਅੱਗੋਂ ਮੈਂ ਆ ਜਾਊਂਗਾ, ਤੇ ਦਮਨ ਮੈਨੂੰ ਲੈ ਕੇ ਜਾਊਗੀ ਉੱਥੋਂ ਤੱਕ। ਆ ਜਾ ਪੁੱਤ ਫਟਾਫਟ, ਤੇ ਪਾਪਾ ਵੇਟ ਕਰਦੇ ਪਏ, ਫੋਨ ਆ ਗਿਆ ਦੋ ਤਿੰਨ ਵਾਰੀ ਪਾਪਾ ਦਾ। ਆਪਾਂ ਬੈਠੇ ਹਾਂ ਆਰਾਮ ਨਾਲ, ਕੋਈ ਕੰਮ ਆ ਮੈਨੂੰ ਉਹ ਕੰਮ ਕਰਕੇ ਆਉਣਾ, ਨਾਲੇ ਟਮਾਟਰ ਖਤਮ ਨੇ ਟਮਾਟਰ ਲੈ ਕੇ ਆਉਣੇ ਨੇ, ਨਾਲੇ ਆਲੂ ਖਤਮ ਨੇ ਆਲੂ ਲੈ ਕੇ ਆਉਣੇ ਨੇ, ਤੇ ਦੋ ਤਿੰਨ ਕੰਮ ਨੇ ਜਿਹੜੇ ਜ਼ਰੂਰੀ ਘਰ ਦੇ ਉਹ ਕਰਨੇ ਨੇ। ਲਓ ਜੀ, ਬਾਜ਼ਾਰ ਦੇ ਕੰਮ ਨਿਬੜ ਗਏ ਸੀ, ਇੱਧਰ ਆਪਾਂ ਟਮਾਟਰ ਵੀ ਲੈ ਲਏ ਤੇ ਇੱਧਰ ਆਪਾਂ ਜੂਸ ਵੀ ਪੀ ਲਿਆ। ਚੱਲੀਏ? ਹੋਏ ਨਹੀਂ ਦਵਾਂ? ਇਹ ਰਾਤ ਨੂੰ ਲਾਈਟ ਚੱਲਦੀ ਹੁੰਦੀ, ਹੁਣ ਨਹੀਂ ਚੱਲਦੀ ਹਨਾ। ਉਹ ਸੰਗਰੂਰ ਲਿਖਿਆ ਜਿੱਥੇ ਹੂੰ ਤਾਰ ਗਏ ਹੁਣ ਪਨੀਰ ਲੈਣ। ਸ਼ਿਮਲਾ ਮਿਰਚਾਂ ਪਈਆਂ, ਸ਼ਿਮਲਾ ਮਿਰਚਾਂ ਪਨੀਰ ਬਣਾ ਲਾਂਗੇ। ਕੀ ਹੋ ਗਿਆ? ਤੂੰ ਮੇਰੇ ਨਾਲ ਪਹਿਲਾਂ ਚੜ ਗਈ ਮੇਰੇ ਤੋਂ ਹੈ? ਦਰਵਾਜ਼ਾ ਖੜਕਾ ਕੌਣ ਅੰਦਰ? ਚੱਲ, ਮੈਂ ਆਈ ਉੱਤੇ ਨਾਲ ਹੀ ਆ ਗਈ, ਵੇਖੇ ਹੁਣ ਅੰਦਰ ਵੜਦੀ। ਚਲੋ, ਓਏ ਹੋਏ ਹੋਏ ਹੋਏ, ਰਬੜ ਬੈਂਡ ਚੱਕ ਲਿਆਉਂਦੇ ਆ। ਕੱਢ ਮੂੰਹ ਚੋਂ, ਮੂੰਹ ਚੋਂ ਕੱਢ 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 ਕੱਢ। ਲੋ ਬਾਜ਼ਾਰੋਂ ਆ ਕੇ ਵਾਪਸ ਤੇ ਟਾਈਮ ਹੋ ਗਿਆ ਜੀ ਸਾਢੇ ਛੇ ਵਜੇ ਦਾ, ਤੇ ਮੇਰਾ ਦਮੂ ਵੀ ਟਿਊਸ਼ਨ ਤੋਂ ਆ ਗਿਆ, ਤੇ ਮੈਂ ਲੱਗੀ ਹਾਂ ਹੁਣ ਰਾਤ ਦੀ ਸਬਜ਼ੀ ਦੇ ਵਿੱਚ ਬਣਾਵਾਂਗੇ ਅੱਜ ਸ਼ਿਮਲਾ ਮਿਰਚ ਤੇ ਥੋੜ੍ਹਾ ਜਿਹਾ ਪਨੀਰ। ਕਾਫੀ ਦਿਨਾਂ ਦੀਆਂ ਲਿਆ ਕੇ ਰੱਖੀਆਂ ਪਈਆਂ ਸੀ, ਟਾਈਮ ਨਹੀਂ ਸੀ ਲੱਗ ਰਿਹਾ ਕਿ ਅੱਜ ਬਣਾਉਂਦੇ ਹਾਂ, ਅੱਜ ਬਣਾਉਂਦੇ ਹਾਂ, ਕੱਲ੍ਹ ਬਣਾਉਂਦੇ ਹਾਂ। ਹਵਾ ਚੱਲਦੀ ਪੁੱਤ, ਤੂੰ ਵੀ ਬਾਹਰ ਹੀ ਲਾਇਆ, ਇੱਥੇ ਚਟਾਈ ਵਿਛਾ ਕੇ ਕੰਮ ਕਰ ਲੈ, ਠੀਕ ਹੈ? ਹੈਂ, ਇੱਕ ਪੋਣਾ ਰਹਿ ਗਿਆ, ਪੋਣਾ ਲਿਆ ਜਿਹਦੇ ਨਾਲ ਸਾਫ਼ ਕਰਨੀਆਂ ਨੇ ਇਹ।
ਲਿਆਉਣੀ।
ਤੇ ਤੇ ਕਮੈਂਟ ਆਇਆ ਜੀ ਕੱਲ ਪਰਸੋਂ ਪਰਸੋਂ ਵਾਲੀ ਵੀਡੀਓ ਤੇ, ਕਹਿੰਦੇ ਸਬਜ਼ੀ ਬਣਾਉਣ ਦੀ ਅਕਲ ਸਿੱਖ ਲਓ ਹੈ, ਤੇ ਮੈਂ ਹੈਰਾਨ, ਮੈਂ ਕਿਹਾ ਉਹਨਾਂ ਦੀ ਜਿਹੜੀ ਵਰਡਿੰਗ ਸੀ ਨਾ ਇੰਨੀ ਸੋਹਣੀ ਸੀ ਨਾ, ਤੇ ਮੈਂ ਉਹਨਾਂ ਨੂੰ ਸਪੈਸ਼ਲ thank you ਵੀ ਲਿਖਿਆ, ਮੈਂ ਕਿਹਾ ਧੰਨਵਾਦ ਕਿ ਤੁਸੀਂ ਮੈਨੂੰ ਦੱਸਿਆ ਹਨਾ ਕਿ ਮੈਨੂੰ ਕੁਛ ਆਉਂਦਾ ਨਹੀਂ। ਮੈਂ ਗੁੱਸੇ ਦੇ ਵਿੱਚ ਹਨਾ ਟਾਈਮ ਕੱਢਿਆ, ਨਾਲੇ ਸਾਡੀ ਵੀਡੀਓ ਦੇਖੀ, ਨਾਲੇ ਕਮੈਂਟ ਕੀਤਾ। ਮੈਂ ਨਹੀਂ ਆ ਲੋਕਾਂ ਦੀ ਸੋਚ ਦਾ ਸਰਿਆ ਹੀ ਪਿਆ, ਲੋਕੀ ਨਾ ਗੱਲ ਕਰਨ ਲੱਗਿਆ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਕਿ ਅਸੀਂ ਕਿਵੇਂ ਬੋਲ ਰਹੇ ਹਾਂ ਅਗਲੇ ਨੂੰ ਹਨਾ। ਤੁਸੀਂ ਜਾਣਦੇ ਹੋ ਸਾਨੂੰ ਜਾਂ ਨਹੀਂ ਜਾਣਦੇ, ਇੰਨੀ ਮਤਲਬ ਕਾਹਤੋਂ ਕਿ ਜਿਵੇਂ ਉਹ ਹੋਣਾ ਕਿ ਹਾਂ ਇੰਨਾ ਆਪਣਾ ਗੁੱਸਾ ਕੱਢਣਾ ਕਿ ਹਾਂ ਅਗਰ ਨਹੀਂ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਕੋਈ ਚੱਕਰ ਨਹੀਂ, ਤੁਸੀਂ ਸਾਡੇ ਚੈਨਲ ਤੋਂ ਜਾ ਸਕਦੇ ਹੋ, ਨਾ ਦੇਖੋ, ਕੋਈ ਚੱਕਰ ਨਹੀਂ, ਪਰ ਥੋੜ੍ਹਾ ਜਿਹਾ ਕਮੈਂਟ ਕਰਨ ਲੱਗਿਆ ਸੋਚਿਆ ਕਰੋ। ਬਾਕੀ ਦੇਖੋ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਕਰਦੇ ਹੋ ਕਮੈਂਟ, ਕੋਈ ਗੱਲ ਨਹੀਂ, ਇਹ ਤੁਹਾਡੀ ਆਪਣੀ ਸੋਚ ਹੈ। ਤੇ ਮੇਰੇ ਭੈਣ ਭਰਾਵਾਂ ਨੇ ਨਹੀਂ ਕਮੈਂਟ ਪੜ੍ਹਿਆ, ਜਾ ਕੇ ਦੇਖਿਓ, ਉਹ ਮੈਨੂੰ ਲੱਗਦਾ ਮੈਂ ਉੱਪਰ ਪਿੰਨ ਕੀਤਾ ਹੋਇਆ ਤੇ ਉਸੇ I D 'ਚ ਉਹਨੇ ਦੋ ਦੋ ਉਹਨਾਂ ਨੇ ਕਮੈਂਟ ਕੀਤੇ ਹਨ, ਤੇ ਜ਼ਰੂਰ ਜਾ ਕੇ ਦੇਖਿਓ। ਮੈਨੂੰ ਪੋਣਾ ਲਿਆ ਦੇ ਪੁੱਤ। ਤੇ ਬਾਕੀ ਚਲੋ ਜੀ, ਲੋਕਾਂ ਦੀ ਸੋਚ ਆਪਾਂ ਬਦਲ ਨਹੀਂ ਸਕਦੇ ਹਨਾ ਲੋਕਾਂ ਨੂੰ। ਧੋ ਤਾਂ ਮੈਂ ਲਈਆਂ ਪਾਣੀ 'ਚ, ਥੋੜ੍ਹਾ ਜਿਹਾ ਟੈਂਕੀ ਵਾਲਾ ਪਾਣੀ ਕੋਸਾ ਸੀ, ਪਰ ਫਿਰ ਵੀ ਆਪਾਂ ਇੱਕ ਵਾਰੀ ਇਹਨੂੰ ਸਾਫ਼ ਕਰ ਲੈਂਦੇ ਹਾਂ। ਅੱਜ ਕੱਲ੍ਹ ਮਿੱਟੀ ਮੁੱਟੀ ਬਹੁਤ ਪਈ ਹੁੰਦੀ ਉੱਤੇ ਤੇ ਜੀਅ ਨਹੀਂ ਕਰਦਾ। ਅੱਜ ਕੱਲ੍ਹ ਸਬਜ਼ੀਆਂ ਵੀ ਇਹੋ ਜਿਹੀਆਂ ਹੀ ਆਉਂਦੀਆਂ ਨੇ। ਤੇ ਸੱਚ ਹਾਂ, ਮੈਂ ਦੱਸਦਾ, ਮੇਨ ਗੱਲ ਤਾਂ ਮੈਂ ਦੱਸਦਾ ਕਿ ਸਵੇਰੇ ਪਹੁੰਚ ਰਹੇ ਹਾਂ ਜੀ ਅਸੀਂ ਚੰਡੀਗੜ੍ਹ, ਤੇ ਸਵੇਰੇ ਅਸੀਂ ਸਾਢੇ ਨੌ ਵਜੇ ਚੰਡੀਗੜ੍ਹ ਪਹੁੰਚ ਜਾਣਾ। ਤੇ ਵਲੌਗ ਤੁਹਾਡੇ ਕੋਲ ਆ ਗਿਆ ਹੋਣਾ ਅੱਠ ਵਜੇ ਦਾ, ਤੇ ਅਸੀਂ ਸਾਢੇ ਨੌ ਚੰਡੀਗੜ੍ਹ ਪਹੁੰਚ ਜਾਣਾ। ਮੌਸਮ ਠੰਡਾ ਪੁੱਤ, ਉਰੇ ਲੈ ਇਹ ਵੇਖੀ, ਉਹ ਰੋਜ਼ ਬੋਲਦੀ ਇੱਥੇ। ਦਮਨ, ਉਹ ਪੋਸਟਰ ਕਾਹਦੇ ਲੱਗੇ ਨੇ?
ਉਹਦੇ ਉਹ
ਦਮਨ, ਥੋੜ੍ਹੀ ਨੇ ਹੋਰ ਲਿਆ ਦੇ ਮਿਰਚਾਂ ਧੋ ਕੇ, ਥੋੜੀਆਂ ਨੇ ਇਹ, ਸਵੇਰੇ ਵੀ ਸਰ ਜਾਏਗਾ ਫਿਰ।
ਯਾਰ।
ਹੁਣ ਬਣਾਉਣ ਤੇ ਲੱਗਿਆ, ਸਵੇਰੇ ਬ੍ਰੇਕਫਾਸਟ ਤਾਂ ਹੋ ਜੇ ਹਨਾ।
ਹੂੰ।
ਚੱਲ ਲਿਆ ਦੇ ਮੈਨੂੰ ਧੋ ਕੇ। ਦਮਨ, ਮੈਂ ਹੁਣੀ ਕਮੈਂਟ ਰੀਡ ਕਰ ਰਹੀ ਸੀ, ਸੁਰਿੰਦਰਪਾਲ ਕੌਰ ਦਾ ਕਮੈਂਟ ਆਇਆ ਤੁਹਾਡੇ ਲਈ, ਤੇ ਉਹ ਜਿਹੜਾ ਕੱਲ ਤੁਸੀਂ ਪਰਨੀਤ ਵੀਰ ਨਾਲ ਸਕੂਟੀ ਤੇ ਨਹੀਂ ਗਏ ਗਰਗ ਦੇ, ਉਹ ਵਲੌਗ ਦੇ ਵਿੱਚ ਦੇਖਿਆ ਉਹਨਾਂ, ਉਹ ਕਹਿੰਦੇ ਹੈਲਮਟ ਪਾ ਕੇ ਸਕੂਟੀ ਚਲਾਇਆ ਕਰੋ।
ਹੂੰ।
ਠੀਕ ਹੈ, ਹੈਲਮਟ ਲਿਆ ਦਿੰਦੇ ਆ, ਹੈਲਮਟ ਪਾ ਕੇ ਸਕੂਟੀ ਚਲਾਇਆ ਕਰੋ, ਠੀਕ ਹੈ। ਤੇ ਰੋਟੀ ਖਾ ਕੇ ਜੀ ਆਪਾਂ ਫ੍ਰੀ ਹੋ ਗਏ ਆ, ਤੇ ਅਵਤਾਰ ਲੈ ਕੇ ਰੋਟੀ ਖਾਣ, ਅਵਤਾਰ ਦਾ ਆਫਿਸ ਦਾ ਕੰਮ ਚੱਲਦਾ ਪਿਆ ਸੀ, ਬਸ ਇਹ ਵੀ ਲੱਗੇ ਨੇ ਖਾਣ। ਅਵਤਾਰ, ਅੱਜ ਕਮੈਂਟ ਆਇਆ ਸੀ, ਦੱਸਿਆ ਮੈਂ ਤੁਹਾਨੂੰ ਹਨਾ।
ਕੀ ਆ ਕਮੈਂਟ?
ਚਲੋ ਜੀ, ਆਪਾਂ ਪਹਿਲਾਂ ਅਵਤਾਰ ਨੂੰ ਰੋਟੀ ਦੇ ਲਈਏ, ਤੇ ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਕੱਲ੍ਹ ਆਪਾਂ ਪਹੁੰਚ ਰਹੇ ਹਾਂ ਚੰਡੀਗੜ੍ਹ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।